ਅਮਰੀਕਾ ਤੋਂ ਰਿਪੋਰਟ ਕੀਤੀ ਗਈ ਭਾਰਤੀਆਂ ਨੂੰ ਵਿਦੇਸ਼ ਭੇਜਣ ਵਾਲੇ ਟਰੈਵਲ ਏਜੰਟਾਂ ਵਿਰੁੱਧ ਪੁਲਿਸ ਲਗਾਤਾਰ ਮਾਮਲੇ ਦਰਜ ਕਰ ਰਹੀ ਹੈ ਤੇ ਇਹਨਾਂ ਨੂੰ ਫੜਨ ਦੇ ਲਈ ਲਗਾਤਾਰ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਸੋ ਅੰਮ੍ਰਿਤਸਰ ਵਿੱਚ ਗੈਰ ਕਾਨੂੰਨੀ ਟਰੈਵਲ ਏਜੰਟਾਂ ਵਿਰੁੱਧ ਸ਼ਿਕਾਇਤ ਆਧਾਰ ਤੇ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਨੇ ਕਾਰਵਾਈ ਕੀਤੀ ਹੈ। ਤਾਂ ਲਗਭਗ ਚਾਲੀ ਟਰੈਵਲ ਏਜੰਟਾਂ ਅਤੇ ਆਈਲੈਟਸ ਸੈਂਟਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਨੇ ਤੇ ਭਵਿੱਖ ਦੇ ਵਿੱਚ ਵੀ ਅਜਿਹੀ ਕਾਰਵਾਈ ਕੀਤੀ ਜਾਵੇਗੀ। ਇਸ ਮਾਮਲੇ ਦੇ ਵਿੱਚ ਸ਼ਿਕਾਇਤਕਰਤਾ ਸਰਬਜੀਤ ਸਿੰਘ ਦਾ ਕਹਿਣਾ ਹੈ ਕਿ ਉਸਨੇ ਲੋਕਾਂ ਨੂੰ ਵਿਦੇਸ਼ ਭੇਜਣ ਵਾਲੇ ਟਰੈਵਲ ਏਜੰਟਾਂ ਵਿਰੁੱਧ ਡੀਸੀ ਨੂੰ ਪੱਤਰ ਦੇ ਕੇ ਕਾਰਵਾਈ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਡੀਸੀ ਨੇ ਲਗਭਗ ਚਾਲੀ ਟਰੈਵਲ ਏਜੰਟਾਂ ਵਿਰੁੱਧ ਕਾਰਵਾਈ ਕੀਤੀ ਹੈ।
ਹਾਂਜੀ, ਤੁਹਾਡਾ ਨਾਮ?
ਮੇਰਾ ਨਾਂ ਜੀ ਸਰਬਜੀਤ ਸਿੰਘ ਸੋਨੂ ਜੰਡਿਆਲਾ ਔਰ ਮੈਂ ਪੰਜਾਬ ਕਾਂਗਰਸ ਓਬੀਸੀ ਦਾ ਪ੍ਰੈਜ਼ੀਡੈਂਟ ਹਾਂ ਪੰਜਾਬ ਦਾ। ਔਰ ਅਸੀਂ ਥੋੜ੍ਹੇ ਦਿਨ ਪਹਿਲਾਂ ਮਾਣਯੋਗ ਡੀਸੀ ਮੈਡਮ ਅੰਮ੍ਰਿਤਸਰ ਨੂੰ ਕੰਪਲੇਂਟ ਕੀਤੀ ਸੀ ਔਰ ਮੰਗ ਕੀਤੀ ਸੀ ਕਿ ਜਿੰਨੇ ਵੀ ਫਰਜ਼ੀ ਟਰੈਵਲ ਏਜੰਟ ਨੇ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ, ਜੋ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ, ਇਸ ਦੇਸ਼ ਦੇ ਭੋਲੇ ਭਾਲੇ ਲੋਕਾਂ ਨੂੰ ਝਾਂਸੇ 'ਚ ਫਸਾ ਕੇ ਪੈਸੇ ਇੱਕ ਨੰਬਰ ਦੇ ਕਹਿ ਕੇ ਲੈ ਕੇ ਤੇ ਬਾਅਦ ਵਿੱਚ ਦੋ ਨੰਬਰ 'ਚ ਭੇਜ ਦਿੰਦੇ ਡੋਂਕੀ ਰਾਹੀਂ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਕੰਮ ਆ ਉਹ ਪ੍ਰਸ਼ਾਸਨ ਨੇ ਕੀਤਾ ਵਾ। ਔਰ ਇਹ ਜਿਹੜੇ ਆ ਤੀਹ ਤੋਂ ਪੈਂਤੀ ਟਰੈਵਲ ਏਜੰਟਾਂ ਦੇ ਆਰਡਰ ਜਿਹੜੇ ਸਾਨੂੰ ਮਿਲ ਗਏ ਆ ਕਿ ਉਹਨਾਂ ਦੇ ਦਫ਼ਤਰ ਜਿਹੜੇ ਆ ਉਹ ਬੰਦ ਕਰ ਦਿੱਤੇ ਆ। ਉਹ ਫਰਜ਼ੀ ਟਰੈਵਲ ਏਜੰਟ ਜਿਹੜੇ ਉਹ ਲੋਕਾਂ ਨੂੰ ਗੁੰਮਰਾਹ ਕਰਕੇ, ਐਡਾਂ ਦੇ ਦੇ ਕੇ, ਦਫ਼ਤਰਾਂ 'ਚ ਸੱਦ ਸੱਦ ਕੇ, ਝੂਠ ਬੋਲ ਬੋਲ ਕੇ ਜਿਹੜਾ ਝਾਂਸੇ 'ਚ ਫਸਾ ਕੇ ਨੌਜਵਾਨਾਂ ਨੂੰ ਗਲਤ ਰਸਤੇ ਘੱਲਦੇ ਸੀ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਔਰ ਜਿੱਥੇ ਅੱਜ ਸ਼ੁਰੂਆਤ ਪ੍ਰਸ਼ਾਸਨ ਨੇ ਕੀਤੀ ਆ, ਅਸੀਂ ਵੀ ਆਪਣਾ ਪੂਰਾ ਪੂਰਾ ਯੋਗਦਾਨ ਉਸ ਦੇ ਨਾਲ ਪਾਵਾਂਗੇ, ਕਿਉਂਕਿ ਪ੍ਰਸ਼ਾਸਨ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ ਔਰ ਇਹਨਾਂ ਖਿਲਾਫ ਜਿਹੜੇ ਮੁਕੱਦਮੇ ਆ, ਹੁਣ ਈਓ ਵਿੰਗ ਦੇ ਵਿੱਚ ਬਹੁਤ ਸਾਰੀਆਂ ਕੰਪਲੇਂਟਾਂ ਪਈਆਂ, ਉਹ ਵੀ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ, ਕਿਉਂਕਿ ਇੱਕ ਚਿੱਠੀ ਅਸੀਂ ਲਿਖੀ ਸੀ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਨੂੰ ਔਰ ਮਾਣਯੋਗ ਡੀਸੀ ਸਾਹਿਬ ਨੂੰ ਇੱਕ ਲੈਟਰ ਦਿੱਤੀ ਸੀ ਕਿ ਇਹਨਾਂ ਖਿਲਾਫ ਜਿਹੜੀਆਂ ਕੰਪਲੇਂਟਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿੰਨੇ ਟਰੈਵਲ ਏਜੰਟਾਂ ਤੇ ਕਾਰਵਾਈ ਕੀਤੀ ਹੈ ਤੁਸੀਂ ਦੱਸਿਆ ਤੀਹ ਤੋਂ ਪੈਂਤੀ ਦੇ?
ਇਹ ਹਾਂ, ਪੈਂਤੀ ਤੋਂ ਚਾਲੀ ਜਿਹੜੇ ਹੈਗੇ ਆ ਔਰ ਹੋਰ ਤੇ ਹੋਊਗੀ, ਪੂਰੇ ਪੰਜਾਬ ਭਰ ਵਿੱਚ ਹੋਊਗੀ, ਕਿਉਂਕਿ ਇਹ ਏਜੰਟ ਜਿਹੜੇ ਆ, ਇਹ ਏਜੰਟ ਕਿਸੇ ਦੇ ਸਕੇ ਨਹੀਂ, ਜਿਹੜੇ ਤੁਹਾਡੇ ਦੇਸ਼ ਦਾ ਨਾਮ ਖਰਾਬ ਕਰਨ ਡਏ, ਤੁਹਾਡੇ ਨੌਜਵਾਨਾਂ ਨੂੰ ਪੁੱਠੇ ਬੰਨੇ ਲਾਉਣ ਡਏ ਆ ਔਰ ਕਹਿ ਕੇ ਕੁਝ ਹੋਰ ਤੇ ਕਰਦੇ ਕੁਝ ਹੋਰ ਆ। ਫਿਰ ਇਸ ਕਰਕੇ ਇਹਨਾਂ ਦੇ ਖਿਲਾਫ ਵੀ ਜਿਹੜਾ ਬਣਦਾ ਵਾ ਉਹ ਜੁਰਮ ਉਹ ਹੋਣਾ ਚਾਹੀਦਾ ਵਾ ਜਿਹੜਾ ਇਹਨਾਂ ਨੇ ਕੀਤਾ। ਚਾਰ ਸੌ ਵੀਹ ਨਹੀਂ, ਨਾ ਹਿਊਮਨ ਟ੍ਰੈਫਿਕ ਐਕਟ ਤੇਰਾਂ, ਕਿਉਂਕਿ ਲਾਇਸੈਂਸ ਵੀ ਕਿਤੇ ਨਾ ਕਿਤੇ ਉਹ ਬਣਾ ਲੈਂਦੇ ਆ, ਲਾਇਸੈਂਸ ਬਾਹਰ ਜਾਣ ਦਾ ਨਹੀਂ, ਲਾਇਸੈਂਸ ਇਹਨਾਂ ਨੂੰ ਗਾਈਡ ਕਰਨ ਦਾ ਮਿਲਦਾ। ਇਹਨਾਂ ਤੇ ਦੇਸ਼ ਦਰੋਹ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਔਰ ਜਿੰਨਿਆਂ ਨੇ ਵੀ ਫਰਾਡ ਕੀਤਾ ਵਾ, ਇਹ ਨਹੀਂ ਵੀ ਇਹਨਾਂ ਨੇ ਹੁਣ ਚਾਰ ਦਿਨ ਕੰਮ ਹੋ ਗਿਆ ਤੇ ਬਸ। ਇਹ ਬੜੇ ਲੰਮੇ ਸਮੇਂ ਤੋਂ ਅਸੀਂ ਵੀ ਇਹ ਮੁਹਿੰਮ ਦਾ ਯੋਗਦਾਨ ਪਾ ਰਹੇ ਹਾਂ ਜਿਹੜੀ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਔਰ ਅੱਗੇ ਵੀ ਜਿਹੜਾ ਪ੍ਰਸ਼ਾਸਨ ਦੇ ਨਾਲ ਅਸੀਂ ਖੜੇ ਹਾਂ ਔਰ ਪ੍ਰਸ਼ਾਸਨ ਇਹਨਾਂ ਖਿਲਾਫ ਜਿਹੜਾ ਸਖਤ ਕਾਰਵਾਈ ਕਰੇ।
ਸੋਨੂ ਜੀ, ਇਹ ਸਾਰੇ ਏਜੰਟ ਆ ਸਾਰੇ ਅੰਮ੍ਰਿਤਸਰ ਦੇ ਆ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦਫ਼ਤਰ ਸੀਗੇ?
ਇਹ ਭਾਜੀ ਇਹਨਾਂ ਦੇ ਦਫ਼ਤਰ ਜਿਹੜੇ ਆ ਨਾ, ਬੱਸ ਸਟੈਂਡ ਤੋਂ ਲੈ ਕੇ ਅੰਮ੍ਰਿਤਸਰ ਦੇ ਹਰ ਪੌਸ਼ ਏਰੀਏ 'ਚ ਮਿਲਣਗੇ। ਏਜੰਟ ਦਫ਼ਤਰ ਹੀ ਉੱਥੇ ਖੋਲ੍ਹਦੇ ਆ ਜਿੱਥੇ ਵਧੀਆ ਵਧੀਆ ਲੋਕਾਂ ਨੇ ਆਉਣਾ ਵਾ, ਕਿਉਂਕਿ ਦੂਰੋਂ ਪਤਾ ਲੱਗਣਾ ਚਾਹੀਦਾ। ਗਲੀਆਂ 'ਚ ਤੇ ਮੁਹੱਲਿਆਂ 'ਚ ਦਫ਼ਤਰ ਤੇ ਨਾ ਖੋਲ੍ਹਣੇ ਨਹੀਂ ਆ। ਇਦਾਂ ਹੀ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਹੈਗੇ ਫਰਜ਼ੀ ਏਜੰਟ ਔਰ ਪ੍ਰਸ਼ਾਸਨ ਦੇ ਨਾਲ ਅਸੀਂ ਸਹਿਯੋਗ ਕਰਕੇ ਉਹਨਾਂ ਦਾ ਜਿਹੜਾ ਇਹਨਾਂ ਨੂੰ ਕਾਬੂ ਵੀ ਕਰਾਂਗੇ ਜਲਦੀ। ਠੀਕ, ਧੰਨਵਾਦ।
ਦੇਖੋ, ਹੁਣ ਤੱਕ ਇੱਕ ਸੌ ਇਕੱਤੀ ਡਿਪੋਰਟੀਜ਼ ਆ ਚੁੱਕੇ ਨੇ। ਇੱਕ ਸੌ ਸਤਾਈ ਜਿਹੜੇ ਤਿੰਨ ਸਪੈਸ਼ਲ ਫਲਾਈਟਸ ਆਏ ਸੀਗੇ ਤੇ ਚਾਰ ਆਏ ਨੇ ਕਮਰਸ਼ੀਅਲ ਫਲਾਈਟ ਤੋਂ। ਹੁਣ ਤੱਕ ਆਪਾਂ ਸਤਾਰਾਂ ਕੇਸਿਸ ਦੇ ਵਿੱਚ ਐਫ ਆਈ ਆਰ ਦਰਜ ਕੀਤਾ ਹੈ ਔਰ ਤਿੰਨ ਕੇਸ ਦੇ ਵਿੱਚ ਆਪਾਂ ਅ, ਤਿੰਨ ਲੋਕਾਂ ਨੂੰ ਅਰੈਸਟ ਕਰਨ 'ਚ ਆਪਾਂ ਕਾਮਯਾਬ ਹੋਏ ਹਾਂ। ਬਾਕੀਆਂ ਦਾ- ਦੇ ਵਿੱਚ ਡਿਟੇਲਡ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ, ਉਹਨਾਂ ਦਾ ਕਿਹੜਾ ਰੂਟ ਲਿੱਤਾ, ਕੀ ਨੈਟਵਰਕ ਹੈ, ਉਹਦੀ ਡਿਟੇਲਿੰਗ ਚੱਲ ਰਹੀ ਹੈ ਤੇ ਬੜੇ ਸਿਸਟਮੈਟਿਕ ਤਰੀਕੇ ਨਾਲ ਆਪਾਂ ਸਾਰਿਆਂ ਦੇ ਖਿਲਾਫ ਕਾਰਵਾਈ ਕਰਨ 'ਚ ਲੱਗੇ ਹੋਏ ਹਾਂ।
ਸਰ, ਕਿਹਾ ਜਾ ਰਿਹਾ ਕਿ ਜਿਹੜੇ ਏਜੰਟ ਆ, ਜ਼ਿਆਦਾਤਰ ਉਹ ਫਰਾਰ ਹੋ ਚੁੱਕੇ ਆ, ਕਈ ਤੇ ਜਿਹੜੇ ਭਾਰਤ ਛੱਡ ਕੇ ਵੀ ਬਾਹਰ ਚੱਲ ਗਏ। ਸਰ, ਉਹ ਕਿਸ ਤਰ੍ਹਾਂ ਆਉਣਗੇ ਵਾਪਸ? ਉਸ ਖਿਲਾਫ ਸਰ ਕੋਈ ਕੀਤਾ ਜਾ ਰਹੀ ਵੀ ਕਾਰਵਾਈ?
ਦੇਖੋ, ਅਹ ਇਹਦੇ ਵਿੱਚ ਸੱਚਾਈ ਹੈ, ਕਈ ਏਜੰਟ ਬਾਹਰ, ਅ, ਪਹਿਲੇ ਤੋਂ ਬਾਹਰ, ਕਈ ਏਜੰਟ ਬਾਹਰ ਹੀ ਸੀਗੇ। ਕੋਈ ਦੁਬਈ ਤੇ ਸੀਗਾ, ਕੋਈ ਅਹ, ਮਾਲਟਾ ਸੇ ਸੀਗਾ, ਇੱਕ ਦੋ ਯੂਕੇ ਦੇ ਵੀ ਫੋਨ ਨੰਬਰ ਸਾਹਮਣੇ ਆਏ ਹੈ। ਕਈ ਕੇਸਿਸ ਦੇ ਵਿੱਚ ਜਿਹੜਾ ਵਿਕਟਿਮ ਹੈ, ਉਹਨੇ ਏਜੰਟ ਨਾਲ ਕਦੇ ਮੁਲਾਕਾਤ ਨਹੀਂ ਕੀਤੀ, ਸਿਰਫ ਫੋਨ ਤੇ ਗੱਲ ਹੋਈ ਹੈ, WhatsApp ਤੇ ਗੱਲ ਹੋਈ ਹੈ ਤੇ ਕੋਈ ਟ੍ਰਾਂਸਫਰ ਪੈਸੇ ਲੈ ਕੇ ਟਰਾ- ਚਲਾ ਗਿਆ ਹੈ। ਇਸ ਤਰ੍ਹਾਂ ਦੇ ਥੋੜੇ ਕੰਪਲੈਕਸ ਕੇਸਿਸ ਨੇ, ਕਿਉਂਕਿ ਏਜੰਟਸ ਵੀ ਹੈਗੇ ਨੇ, ਉਹ ਇੱਕ ਲਾਰਜ ਸਕੇਲ ਕੰਮ ਕਰ ਰਹੇ ਨੇ ਤਾਂ ਉਹ ਕੱਟ ਆਫ ਰੱਖ ਰਹੇ ਨੇ। ਸੋ ਉਹਨੂੰ ਜਿਹੜਾ ਇਨਵੈਸਟੀਗੇਟ ਕਰਨਾ ਸਾਨੂੰ ਕਾਫੀ ਇੱਕ ਇੱਕ ਕੜੀ ਨੂੰ ਜੋੜਨਾ ਪੈ ਰਿਹਾ ਹੈਗਾ, ਇਸ ਕਰਕੇ ਥੋੜਾ ਸਮੇਂ ਸਮਾਂ ਲੱਗ ਰਿਹਾ। ਲੇਕਿਨ ਹਾਂ, ਅਮ, ਤੁਹਾਡੀ ਤੁਹਾਡੀ ਗੱਲ 'ਚ ਸੱਚਾਈ ਹੈ ਕਿ ਕਈ ਏਜੰਟਸ ਇਸ ਤਰ੍ਹਾਂ ਦੇ ਨੇ ਜੋ ਅੱਜ ਦੀ ਡੇਟ 'ਚ ਭਾਰਤ ਤੋਂ ਬਾਹਰ ਨੇ।
ਸਰ, ਜਿਹੜੇ ਤਿੰਨ ਜਿਹੜੇ ਏਜੰਟ ਅਰੈਸਟ ਕੀਤੇ, ਸਰ, ਕੋਈ ਰਿਕਵਰੀ ਵੀ ਹੋਈ ਕੋਈ ਪੈਸੇ ਦੇ ਉਹਨਾਂ ਤੋਂ ਸਰ?
ਕੁਝ ਪੈਸੇ ਫ੍ਰੀਜ਼ ਕੀਤੇ ਗਏ ਨੇ ਜੀ।
ਸਰ, ਜਿਹੜੇ ਆਹ ਅੱਜ ਵੀ ਸਰ ਜਿਹੜੇ ਨੌਜਵਾਨ ਆ ਬਾਹਰ ਜਾਣਾ ਚਾਹੁੰਦੇ ਨੇ, ਤੇ ਇਹ ਵੀ ਖਬਰ ਜੋ ਸਾਹਮਣੇ ਆਈ ਕਿ ਅੱਜ ਵੀ ਜਿਹੜੇ ਟਰੈਵਲ ਏਜੰਟ ਨੇ, ਉਹ ਲਗਾਤਾਰ ਹਜੇ ਵੀ ਡੋਂਕੀ ਰੂਟ ਦੇ ਰਾਹੀਂ ਬਾਹਰ ਭੇਜ ਰਿਹਾ। ਸਰ, ਕੀ ਤੁਸੀਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੋਗੇ?
ਦੇਖੋ, ਇਹਦੇ ਵਿੱਚ ਚੇਤਾਵਨੀ ਦੋ ਚੀਜ਼ਾਂ ਹੈਗੀਆਂ। ਚੇਤਾਵਨੀ ਹੈਗੀ ਹੈ ਟਰੈਵਲ ਏਜੰਟਾਂ ਨੂੰ, ਜਿਹੜਾ ਕਿ ਇਹ ਇਲੀਗਲ ਕੰਮ ਕਰ ਰਹੇ ਨੇ, ਕਿ ਉਹ ਸੁਚੇਤ ਹੋ ਜਾਣ। ਜਿਹੜਾ ਕਾਨੂੰਨ ਦਾ ਸਿਕੰਜਾ ਹੈ, ਕਾਨੂੰਨ ਦਾ ਜਿਹੜਾ ਅਹ, ਵਰਦ ਹੱਥ ਹੈਗਾ, ਉਹ ਤੁਹਾਡੇ ਤੇ ਆ ਕੇ ਅਹ, ਤੁਹਾਨੂੰ ਉਹ ਆ ਕੇ ਨੁਕਸਾਨ ਕਰੇਗਾ। ਜਿਹੜੇ ਲੋਕ ਇਸ ਸਰਵਿਸ ਨੂੰ ਲੈਣਾ ਚਾਹੁੰਦੇ ਨੇ, ਇਲੀਗਲ ਰੂਟ ਤੋਂ ਜਿਹੜਾ ਜਾਣਾ ਚਾਹੁੰਦੇ ਨੇ, ਜਿਹਨੂੰ ਡੋਂਕੀ ਰੂਟ ਕਿਹਾ ਜਾਂਦਾ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਇਹ ਨਾ ਇੱਕ ਬਹੁਤ ਰਿਸਕੀ ਗੇਮ ਹੈ, ਇਹਦੇ ਵਿੱਚ ਇਹਦਾ ਰਿਜ਼ਲਟਸ ਅੱਛਾ ਨਹੀਂ ਹੈ ਔਰ ਹੁਣ ਸਾਰੇ ਕੰਟਰੀਜ਼ 'ਚ ਮਾਹੌਲ ਇਸ ਤਰ੍ਹਾਂ ਦਾ ਹੈ ਕਿ ਇਲੀਗਲ ਮਾਈਗ੍ਰੇਸ਼ਨ ਨੂੰ ਕੋਈ ਅਹ, ਬੜਾਵਾ ਨਹੀਂ ਦੇ ਰਿਹਾ। ਇਸ ਕਰਕੇ ਇਹ ਜ਼ਰੂਰੀ ਹੈ ਕਿ ਆਪਾਂ ਇਹ ਰੂਟ ਨਾ ਲਈਏ। ਲੀਗਲ ਮਾਈਗ੍ਰੇਸ਼ਨਸ ਦੇ ਬਹੁਤ ਅੱਛੇ ਰੂਟਸ ਨੇ। ਆਪਣੇ ਆਪ ਨੂੰ ਸਕਿੱਲ ਕਰੋ। ਕੋਈ ਵੀ ਪ੍ਰੈਕਟੀਕਲ ਸਕਿੱਲ ਤੁਹਾਡੇ 'ਚ ਹੈ ਤੇ ਤੁਹਾਡਾ ਡਿਮਾਂਡ ਇੰਡੀਆ ਭਰ 'ਚ ਹੋਏਗਾ। India is a labour surplus country, ਤੋ ਆਪਾਂ ਇੱਕ ਨੈਟ ਲੇਬਰ ਐਕਸਪੋਰਟਰ ਬਣੀਏ, ਸਕਿਲਡ ਲੇਬਰ ਦਾ, ਸੈਮੀ ਸਕਿਲਡ ਲੇਬਰ ਦਾ। ਇਲੀਗਲ ਰਾਊਟ ਤੇ ਕੁਝ ਨਹੀਂ ਰੱਖਿਆ ਹੈ, ਇਹ ਤੁਹਾਨੂੰ ਸਿਰਫ ਤਕਲੀਫ ਹੀ ਦਿੰਦੀ ਹੈ।
ਸਰ, ਪੂਰੇ ਪੰਜਾਬ ਭਰ ਤੇ ਸਰ ਮੁਹਿੰਮ ਵੀ ਚਲਾਈ ਜਾ ਰਹੀ, ਜਿੰਨੇ ਵੀ ਫਰਜ਼ੀ ਟਰੈਵਲ ਏਜੰਟ ਨੇ ਜਾਂ ਇਮੀਗ੍ਰੇਸ਼ਨ ਸੈਂਟਰ ਨੇ, ਉਹਦੇ ਕਾਗਜ਼ਾਂ ਚੈਕਿੰਗ ਕੀਤੀ ਜਾ ਰਹੀ ਹੈ।
ਇਹ ਇਹ ਕੰਟੀਨਿਊਅਸ ਮੁਹਿੰਮ ਹੈਗੀ ਹੈ ਔਰ ਕੇਸਸ ਹੁੰਦੇ ਰਹੇ ਨੇ। ਅ, ਜਿੱਥੇ ਤੱਕ ਲੀਗਲ, ਜਿਨ੍ਹਾਂ ਕੋਲ ਲਾਇਸੈਂਸ ਹੈ, ਉਹਨਾਂ ਦੀ ਵੀ ਲਾਇਸੈਂਸ ਚੈਕਿੰਗ ਕੀਤੀ ਜਾ ਰਹੀ ਹੈ ਪੂਰੇ ਪੰਜਾਬ 'ਚ ਔਰ ਅ, ਅ, ਇੱਕ ਕੰਸਰਟਡ ਐਫਰਟ ਕੀਤਾ ਜਾ ਰਿਹਾ ਹੈ।